ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਗਰਮੀਆਂ ਦੀ ਕਲੈਕਸ਼ਨ, ਸਭ ਤੋਂ ਜ਼ਿਆਦਾ ਜਿਹੜੀ ਕਿ ਚੱਲ ਰਹੀ ਆ, muslin ਦੇ ਦੁਪੱਟਿਆਂ ਦੇ ਨਾਲ। ਆਲ ਓਵਰ ਸਾਰੀ ਕਲੈਕਸ਼ਨ ਰਹੂਗੀ, ਆਲ ਓਵਰ ਪੰਜ ਮੀਟਰ ਦੇ ਇਹ ਸੂਟ ਰਹਿਣਗੇ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਹੋਣਗੇ, ਉਹ ਹੋਣਗੇ muslin ਦੇ, ਜਿਹੜੇ ਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਤੇ ਬਹੁਤ ਵਧੀਆ ਇਹਨਾਂ ਨੂੰ ਰਿਸਪੌਂਸ ਮਿਲ ਰਿਹਾ। ਆਪਾਂ ਬਹੁਤ ਜ਼ਿਆਦਾ ਸੂਟ ਇਹਨਾਂ ਵਿੱਚ ਪਹਿਲਾਂ ਵੀ ਬਹੁਤ ਨਿਊ ਨਿਊ ਡਿਜ਼ਾਈਨ ਲਿਆਉਂਦੇ ਰਹੇ ਆ ਤੇ ਹੁਣ ਵੀ ਸਾਰੇ ਨਿਊ ਡਿਜ਼ਾਈਨ ਆ ਚੁੱਕੇ ਨੇ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲੋ, ਮੈਂ ਅੱਜ ਤੁਹਾਨੂੰ ਦਿਖਾਉਣੀ ਆ ਜਿਹੜੇ ਆਪਣੇ ਕੋਲ ਸੋਹਣੇ ਸੋਹਣੇ ਪ੍ਰਿੰਟ ਆਏ ਨੇ। ਨਿਊ ਸਟਾਕ ਸਾਰਾ ਅਵੇਲੇਬਲ ਹੋ ਚੁੱਕਿਆ ਵਾ ਤੇ ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ ਹੋਇਆ। ਤੇ ਜਿਹੜੀਆਂ ਆਪਣੇ ਕੋਲ ਨਿਊ ਨੈਕਸਟ ਵੀਕ, ਜਿਵੇਂ ਕਿ ਹੁਣ ਜਿਹੜਾ ਵੀਕ ਦਾ ਵਾ, ਉਹ ਆਪਣੇ ਕੋਲ ਸਾਰਾ ਸਟਾਕ ਅਵੇਲੇਬਲ ਹੋ ਗਿਆ। ਨੈਕਸਟ ਵੀਕ ਆਪਣੇ ਕੋਲ ਕੀ ਆ ਰਿਹਾ, ਉਹਦੀ ਸਾਰੀ ਨੋਟੀਫਿਕੇਸ਼ਨ ਆਪਣੀ ਇੰਸਟਾ ਤੇ ਹੁੰਦੀ ਆ। ਇੰਸਟਾ ਤੇ ਆਪਾਂ ਫੋਟੋਜ਼ ਵਗੈਰਾ ਸਾਰਾ ਕੁਝ ਸ਼ੇਅਰ ਕਰਦੇ ਆ। ਤਾਂ ਤੁਸੀਂ ਪਲੀਜ਼ ਜਿਹੜੀਆਂ ਭੈਣਾਂ ਗਰੁੱਪ ਦੇ ਵਿੱਚ ਨਹੀਂ ਐਡ ਹੈਗੀਆਂ, ਕਿਉਂਕਿ ਗਰੁੱਪ ਦੇ ਵਿੱਚ ਕਈ ਵਾਰੀ ਕੋਈ ਨੰਬਰ ਸਕਿਪ ਵੀ ਹੋ ਜਾਂਦਾ, ਨਹੀਂ ਵੀ ਐਡ ਔਨ ਹੋਇਆ ਜਾਂਦਾ, ਜਾਂ ਫਿਰ ਕਈਆਂ ਨੂੰ ਹੁੰਦਾ ਸਾਡੀ ਫੋਨ ਦੀ ਗੈਲਰੀ ਜੀ ਫੁੱਲ ਹੋ ਜਾਂਦੀ ਆ ਤੇ ਕਈ ਵਾਰੀ ਉਹ ਐਗਜ਼ਿਟ ਕਰ ਜਾਂਦੀਆਂ ਨੇ ਗਰੁੱਪ ਚੋਂ ਤੇ ਫਿਰ ਫਿਰ ਰਿਪੀਟ ਆਉਂਦੇ ਆ ਕਿ ਹੁਣ ਸਾਨੂੰ ਫਿਰ ਐਡ ਕਰ ਲਓ। ਤਾਂ ਤੁਹਾਨੂੰ ਸਭ ਤੋਂ ਬੈਟਰ ਇਹੀ ਹੈ ਕਿ ਤੁਸੀਂ Chahal collection ਸਤਾਈ, Chahal collection ਸਤਾਈ ਇੰਸਟਾ ਦੀ ਮੇਰੀ ਆਈਡੀ ਆ, ਜਦੋਂ ਮਰਜ਼ੀ ਉਹ ਤੇ ਜਾ ਕੇ ਤੁਸੀਂ ਉਹਨੂੰ ਫੋਲੋ ਜ਼ਰੂਰ ਕਰ ਲਓ। ਤੇ ਜਦੋਂ ਵੀ ਤੁਹਾਡਾ ਦਿਲ ਕਰੇ, ਤੁਸੀਂ ਨਿਊ ਕਲੈਕਸ਼ਨ ਦੇਖਣੀ ਚਾਹੁੰਦੇ ਹੋ, ਉਹਦੇ ਤੇ ਤੁਹਾਨੂੰ new collection, new pics update ਜੋ ਵੀ ਹੋਊਗੀ, ਤੁਹਾਨੂੰ ਉਹ ਤੇ ਮਿਲਦੀ ਰਹੂਗੀ। ਇਸ ਲਈ ਉਹਨੂੰ ਜਾ ਕੇ ਫੋਲੋ ਕਰ ਲਓ। ਉਹਦੇ ਉੱਪਰ ਮੈਂ ਸਾਰੀਆਂ ਪਿਕਸ, ਜੋ ਵੀ ਆਪਣੇ ਕੋਲ ਵੈਰਾਈਟੀ ਆਇਆ ਕਰੂਗੀ, ਉਹਦੇ ਉੱਪਰ ਮੈਂ ਸ਼ੇਅਰ ਕਰਿਆ ਕਰੂੰਗੀ। ਤੇ ਤਾਂ ਕਰਕੇ ਸਾਰੀਆਂ ਭੈਣਾਂ ਨੂੰ ਮੈਂ ਇੱਥੇ ਸਕਰੀਨ ਤੇ ਉਹਦੀ ਲਗਾ ਦੂੰਗੀ ਜੀ ਸਕਰੀਨਸ਼ਾਟ ਆਈਡੀ ਦਾ, ਤਾਂ ਉਹਨੂੰ ਜਾ ਕੇ ਫੋਲੋ ਕਰ ਲਓ। ਤੇ ਕਈ ਭੈਣਾਂ, ਕਿਉਂਕਿ ਕਈ ਵਾਰੀ ਕਈ ਚੀਜ਼ਾਂ ਇਦਾਂ ਦੀਆਂ ਆਉਂਦੀਆਂ ਨੇ ਜਿਨ੍ਹਾਂ ਦਾ ਵੀਡੀਓ ਪਾਉਣ ਦਾ ਟਾਈਮ ਮਿਲਦਾ ਹੀ ਨਹੀਂ ਹੈਗਾ, ਉਹ ਪਿਕਸ ਦੇ ਉੱਪਰ ਹੀ ਸੋਲਡ ਆਊਟ ਹੋ ਜਾਂਦੀਆਂ। ਜਿਵੇਂ ਕਈਆਂ ਦੇ ਵਿੱਚ, ਕਈ ਸੈੱਟਾਂ ਦੇ ਵਿੱਚ ਤਿੰਨ ਤਿੰਨ ਪੀਸ ਹੀ ਆਉਂਦੇ ਨੇ ਤੇ ਉਹ ਤਿੰਨ ਤਾਂ ਬਹੁਤ ਹੀ ਸਮਝ ਲਓ ਰੇਅਰ ਹੀ ਹੋ ਜਾਂਦੇ ਨੇ, ਤੇ ਕੋਈ ਡਿਜ਼ਾਈਨ ਇੰਨਾ ਸੋਹਣਾ ਹੁੰਦਾ ਵਾ ਕਿ ਉਹ ਪਿਕਸ ਤੇ ਹੀ ਸੋਲਡ ਆਊਟ ਹੋ ਜਾਂਦਾ ਤੇ ਸਾਨੂੰ ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਮਿਲਦਾ। ਇਸ ਲਈ ਕਹਿੰਨੀ ਆ ਵੀ ਜਿਹੜੀਆਂ ਭੈਣਾਂ ਨਿਊ ਨਿਊ ਚੀਜ਼ਾਂ ਜਾਂ new new suit, new new designing ਦੀਆਂ ਹੁੰਦਾ ਵੀ ਸਾਨੂੰ ਕੁਝ ਅਲੱਗ ਜਿਹਾ ਮਿਲੇ ਤੇ ਪਹਿਲਾਂ ਪਤਾ ਲੱਗ ਜਾਵੇ, ਤਾਂ ਕਰਕੇ ਉੱਥੇ ਜਾ ਕੇ ਤੁਸੀਂ ਇੰਸਟਾ ਦੀ ਆਈਡੀ ਤੁਸੀਂ ਫੋਲੋ ਕਰ ਸਕਦੇ ਹੋ। ਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਇਹ ਵੀ ਬਹੁਤ ਸੋਹਣੀ ਕਲੈਕਸ਼ਨ ਆਇਆ, ਸਾਰਾ ਸਟਾਕ ਨਿਊ ਆ। ਬਸ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਦੀ ਵੀਡੀਓ ਦਾ ਪਹਿਲਾ ਸੂਟ ਚੈੱਕ ਕਰੋ ਪ੍ਰਿੰਟਿੰਗ ਬਲੈਕ ਕਲਰ ਦੇ ਉੱਪਰ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦਾ ਕਲਰ ਰਹਿੰਦਾ ਬਲੈਕ, ਕਿਉਂਕਿ ਕੋਈ ਮਰਜ਼ੀ ਸੈੱਟ ਖੁੱਲੇ ਬਲੈਕ ਸਭ ਤੋਂ ਫਰਸਟ ਤੇ ਜਾਂਦਾ। ਬਹੁਤ ਸੋਹਣੀ ਪ੍ਰਿੰਟਿੰਗ ਆ, ਪ੍ਰਿੰਟਿੰਗ ਚੈੱਕ ਕਰ ਲਓ, ਫੋਇਲ ਜੀ ਪ੍ਰਿੰਟਿੰਗ ਆ। ਪਿਓਰ ਲਾਨ ਕਾਟਨ ਕਹਿ ਦਈਏ, ਸੁਪੀਰੀਅਰ ਕਾਟਨ ਕਹਿ ਦਈਏ, ਉਹ ਵਾਲਾ ਬੇਸ ਲੱਗਿਆ ਹੋਇਆ। ਬਹੁਤ ਵਧੀਆ ਰਿਸਪੌਂਸ ਆ। ਫੈਬਰਿਕ ਵਨ ਟੂ ਮੈਨੂੰ ਲੱਗਦਾ ਚਾਹੇ ਦੋ ਸੌ ਪਰਸੈਂਟ ਤੁਸੀਂ ਕਹਿ ਲਓ ਕਿ ਪਿਓਰ ਕਾਟਨ ਆ। ਇੰਨਾ ਵਧੀਆ ਇਹ ਸੌਫਟ ਸਟੱਫ ਆ ਵੀ ਪਾਏ ਹੋਏ ਦਾ ਪਤਾ ਤੱਕ ਨਹੀਂ ਚੱਲਦਾ ਸੂਟ ਦਾ। ਗਰਮੀਆਂ ਲਈ ਸਭ ਤੋਂ ਬੈਸਟ ਕਲੈਕਸ਼ਨ ਆ। ਤੇ ਇਹਨਾਂ ਦੇ ਸਭ ਤੋਂ ਜ਼ਿਆਦਾ ਸੋਹਣੇ ਜਿਹੜੇ ਨਾਲ ਆ ਰਹੇ ਨੇ ਇਹਨਾਂ ਦੇ ਦੁਪੱਟੇ। ਆ ਲਓ ਜੀ, ਦੁਪੱਟੇ ਸਭ ਤੋਂ ਜ਼ਿਆਦਾ ਸੋਹਣੇ ਆ ਇਹਨਾਂ ਦੇ, ਬਹੁਤ ਖੁੱਲੇ ਡੁੱਲੇ, ਢਾਈ ਢਾਈ ਮੀਟਰ ਦੇ ਇਹ ਹੁੰਦੇ ਨੇ ਦੁਪੱਟੇ, ਪੂਰੇ ਲੰਬੇ ਚੌੜੇ, ਚੌੜਾਈ ਲੰਬਾਈ ਦੇ ਵਿੱਚ ਪੂਰੀ ਵਧੀਆ ਬੁੱਕਲ ਵੱਜਦੀ ਆ, ਸਿਰ ਤੇ ਰੁਕਦੇ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਇਹ ਤੇ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ, ਸਾਢੇ ਪੰਦਰਾਂ ਸੌ ਦੇ ਵਿੱਚ ਇਹ ਵਾਲੇ ਸੂਟ ਨੇ। ਸਾਢੇ ਪੰਦਰਾਂ ਸੌ ਦੇ ਵਿੱਚ ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਹੈਗਾ ਜੀ, ਤੁਹਾਡੇ ਘਰ ਤੱਕ ਇਹ ਪਹੁੰਚਦੇ ਹੋਣਗੇ। ਜਿਹੜਾ ਮਰਜ਼ੀ ਸੂਟ ਤੁਸੀਂ ਇਹਨਾਂ ਚੋਂ ਲੈ ਸਕਦੇ ਹੋ। ਇਹਦੇ ਵਿੱਚ ਸੈਕਿੰਡ ਕਲਰ ਹੈਗਾ ਤੇ ਸੈਕਿੰਡ ਇਹ ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਕੋਈ ਵੀ ਨਾਨ ਬ੍ਰਾਂਡ ਨਹੀਂ, ਲੋਕਲ ਉਹ ਨਹੀਂ ਲੱਗੀ ਹੋਈ, ਕਾਟਨ ਨਹੀਂ ਲੱਗੀ ਹੋਈ, ਪੂਰੀ ਵਧੀਆ ਸੁਪੀਰੀਅਰ ਕਾਟਨ, ਸਾਰੀ ਬ੍ਰਾਂਡਿੰਗ ਦੀ ਟੈਗਿੰਗ ਤੁਹਾਨੂੰ ਮਿਲੂਗੀ ਸਾਈਡ ਤੇ ਸੂਟ ਤੇ। ਬਹੁਤ ਸੋਹਣੇ ਤੇ ਬਾਕੀ ਫੀਲ ਬਹੁਤ ਸੋਹਣੀ ਆ। ਪਾਏ ਹੋਏ ਕੱਪੜੇ ਨੇ ਤੁਹਾਨੂੰ ਖੁਦ ਦੱਸਣਾ ਕਿ ਹਾਂਜੀ ਤੁਸੀਂ ਕੀ ਵੀਅਰ ਕੀਤਾ ਹੋਇਆ, ਯਾਨੀ ਕਿ ਇੰਨਾ ਸਕੂਨ ਆ ਇਹ ਕੱਪੜੇ ਦੇ ਵਿੱਚ, ਬਹੁਤ ਵਧੀਆ ਰਿਸਪੌਂਸ ਆ। ਦੋਨੇ ਹੀ ਕਲਰ ਪੂਰੇ ਵਧੀਆ ਨੇ। ਆ ਲਓ ਜੀ, ਸੈਕਿੰਡ ਕਲਰ ਲਾਈਟ ਜਾਂ ਗ੍ਰੇ ਕਲਰ, ਜਿਹੜਾ ਮਰਜ਼ੀ ਕਲਰ ਲੈ ਲਓ। ਦੇਖੋ ਬਹੁਤ ਸੋਹਣਾ ਕਲਰ ਹੈ ਵੀ, ਪ੍ਰਿੰਟਿੰਗ ਦੇਖ ਕਿੰਨੀ ਸੋਹਣੀ ਆ, ਫੋਇਲਿੰਗ ਜੀ ਪ੍ਰਿੰਟਿੰਗ ਆ। ਨਾਲ ਇਹਦੇ ਵੀ ਸੇਮ muslin ਦਾ ਹੀ duppata ਆਊਗਾ ਤੇ ਦੁਪੱਟੇ ਪੂਰੇ ਖੁੱਲੇ ਡੁੱਲੇ, ਢਾਈ ਢਾਈ ਮੀਟਰ ਦੀ ਕੱਟ ਪ੍ਰੋਪਰ। ਸਭ ਤੋਂ ਵਧੀਆ, ਯਾਨੀ ਕਿ ਸਭ ਤੋਂ ਜ਼ਿਆਦਾ ਇਹੀ ਹੁੰਦਾ ਵਾ, ਹਰ ਭੈਣ ਨੂੰ ਹੁੰਦਾ, ਖੁਦ ਮੈਨੂੰ ਵੀ ਇਹੀ ਹੁੰਦਾ, ਸੂਟ ਦਾ ਜਿਹੜਾ ਸੋਹਣਾ ਹੁੰਦਾ ਹੁੰਦਾ ਹੀ ਆ ਕਿ duppata ਬਹੁਤ ਵਧੀਆ ਹੋਵੇ, ਖੁੱਲਾ ਡੁੱਲਾ ਹੋਵੇ, ਵਧੀਆ ਬੁੱਕਲ ਵੱਜਦੀ ਹੋਵੇ ਹਨਾ, ਤੇ ਆਏ ਨਾ ਹੋਵੇ ਛੋਟਾ ਜਿਹਾ ਹੋਵੇ, ਬਸ ਇਹੀ ਮੇਨ ਹੁੰਦਾ। ਤੇ ਇਹਨਾਂ ਦੇ ਦੁਪੱਟੇ ਬਹੁਤ ਵਧੀਆ ਔਸਮ ਦੁਪੱਟੇ ਆਏ ਹੋਏ ਨੇ ਨਾਲ। ਸੂਟਾਂ ਦੀ ਪ੍ਰਿੰਟਿੰਗ ਦਾ ਤੁਸੀਂ ਚੈੱਕ ਕਰ ਸਕਦੇ ਹੋ। ਦੋਨੇ ਹੀ ਕਲਰ, ਦੋ ਹੀ ਕਲਰ ਆਏ ਨੇ, ਦੋਨੇ ਦੇ ਦੋਨੇ ਪੂਰੇ ਐਂਡ ਨੇ, ਕੋਈ ਵੀ ਕਲਰ ਇਹਨਾਂ ਦਾ ਛੱਡਣ ਵਾਲਾ ਨਹੀਂ ਹੈਗਾ।
ਲਓ ਜੀ, ਅਗਲਾ ਚੈੱਕ ਕਰੋ, ਮਿੱਠਾ ਜਿਹਾ ਔਰੇਂਜ ਕਲਰ ਆ ਇਹ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਆ। ਵੱਡੀ ਜਿਹੜੇ ਵੱਡੇ ਫਲਾਵਰ ਨਹੀਂ ਲਾਈਕ ਕਰਦੇ, ਛੋਟੇ ਫਲਾਵਰ ਨਿੱਕੀ ਬੂਟੀ ਦਾ ਆਪਾਂ ਕਹਿ ਦਿੰਦੇ ਆ, ਉਦਾਂ ਦੀ ਇਹ ਪ੍ਰਿੰਟਿੰਗ ਆ। ਦੇਖੋ, ਮਿੱਠਾ ਮਿੱਠਾ ਜਿਹਾ ਔਰੇਂਜ ਕਲਰ ਆ ਇਹ। ਆ ਦੇਖੋ, ਇਹਦੇ ਦੁਪੱਟੇ ਤੋਂ ਤੁਹਾਨੂੰ ਇਹਦਾ ਪੂਰਾ ਬੇਸ ਪਤਾ ਲੱਗੂਗਾ। ਮਿੱਠਾ ਮਿੱਠਾ ਜਿਹਾ ਔਰੇਂਜ ਆ, ਨਾਲ ਸੇਮ ਹੀ duppata ਲੱਗਿਆ ਹੋਇਆ, ਪਿਓਰ muslin ਦਾ duppata ਨਾਲ। ਆਲ ਓਵਰ ਪੰਜ ਮੀਟਰ ਦੀ ਕੱਟ ਮਿਲੂਗੀ। ਕੱਪੜਾ ਬਹੁਤ ਫਾਈਨ ਆ, ਜਿੰਨਾ ਮਰਜ਼ੀ ਇਹਨੂੰ ਤੁਸੀਂ ਧੋਵੋ, ਜੋ ਮਰਜ਼ੀ ਇਹਨੂੰ ਕਰੋ, ਮਰਜ਼ੀ ਪਾਓ, ਕੱਪੜਾ ਬਹੁਤ ਫਾਈਨ ਆ। ਅਗਲੇ ਸਾਲਾਂ ਤੱਕ ਜਦੋਂ ਇਹ ਪਾਉਂਗੇ ਤਾਂ ਯਾਦ ਕਰੋਗੇ, ਬਹੁਤ ਵਧੀਆ ਜਾਣੀ ਕਿ। ਬਸ ਆਪਣਾ ਕਲਰ ਚੁਆਇਸ ਦੇਖੋ, ਪ੍ਰਿੰਟਿੰਗ ਦੇਖੋ ਤੇ ਫਟਾਫਟ ਆਪਣੇ ਆਰਡਰ ਕਰ ਦਿਓ। ਆ ਲਓ ਜੀ, ਨਿੱਕੀ ਨਿੱਕੀ ਬੂਟੀ ਦਾ ਜਿਹੜੀ ਸਭ ਤੋਂ ਜ਼ਿਆਦਾ ਡਿਮਾਂਡ, ਪਿਛਲੀ ਵਾਰ ਪਿਛਲੀ ਵੀਡੀਓ ਇੱਕ ਪਾਈ ਸੀ ਇਹੀ muslin ਦੇ muslin ਦੇ ਦੁਪੱਟਿਆਂ ਨਾਲ ਹੀ, ਉਹ 'ਚ ਵੀ ਇੱਕੋ ਹੀ ਸੂਟ ਸੀ, ਇਹਦੇ ਵਿੱਚ ਵੀ ਫੇਰ ਇੱਕੋ ਹੀ ਆਇਆ ਤੇ ਸਭ ਤੋਂ ਜ਼ਿਆਦਾ ਡਿਮਾਂਡ ਤੇ ਖੜਦੇ ਨੇ ਫਿਰ ਇਹ ਸੂਟ। ਦੇਖੋ, ਮਿੱਠਾ ਜਿਹਾ ਪਿੰਕ ਜਿਹਾ ਸ਼ੇਡ ਆ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਸ਼ੇਡ ਆ, ਨਿੱਕੀ ਨਿੱਕੀ ਬੂਟੀ ਦਾ ਵਾ, ਨਾਲ ਇਹਦੇ ਸੇਮ ਪਿੰਕ ਹੀ duppata ਵਾ। ਇਸ ਤਰ੍ਹਾਂ ਹੈਗਾ ਇਹਦਾ duppata, ਬਹੁਤ ਸੋਹਣਾ ਬਣਿਆ ਹੋਇਆ duppata ਨਾਲ। ਪਰ ਜਲਦੀ ਜਲਦੀ ਆਪਣੇ ਸਕਰੀਨਸ਼ਾਟ, ਜਿਹੜਾ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਚੱਲਿਓ। ਆ ਲਓ ਜੀ, ਗ੍ਰੀਨ ਕਲਰ ਦੇ ਉੱਪਰ, ਗ੍ਰੀਨ ਵੀ ਕਾਫੀ ਜ਼ਿਆਦਾ ਟ੍ਰੈਂਡਿੰਗ ਤੇ ਆ। ਇਹ ਵਾਲਾ ਡਿਜ਼ਾਈਨ ਪ੍ਰਿੰਟਿੰਗ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਆ। ਲਾਨ ਕਾਟਨ ਤੇ, ਕਾਟਨ ਸ਼ਿਮਰ ਤੇ, ਹਰ ਕਿਸੇ ਤੇ ਆਹ ਵਾਲਾ ਪ੍ਰਿੰਟ ਚੱਲ ਰਿਹਾ ਵਾ, ਬਹੁਤ ਹੀ ਵਧੀਆ। ਤੇ ਨਾਲ ਇਹਦੇ ਸੇਮ ਹੈਗਾ, ਇਹਦੀ ਜਿਹੜੀ ਬਾਟਮ ਆ ਜੀ ਉਹ ਰਹੂਗੀ ਪਲੇਨ, ਇਹਦੀ ਬਾਟਮ ਰਹੂਗੀ ਪਲੇਨ, ਥੋੜੀ ਜਿਹੀ ਡਿਜੀਟਲ ਯਾਨੀ ਕਿ ਹੋਈ ਹੋਈ ਆ ਸੇਮ ਸ਼ਰਟ ਨਾਲ ਦੀ। ਤੇ ਨਾਲ ਇਹਦੇ muslin ਦਾ ਰਹੂਗਾ duppata. ਇਹ ਸਿੰਗਲ ਪੀਸ ਹੀ ਆ ਜਿਹੜਾ ਮੈਚਿੰਗ ਆ, ਬਾਕੀ ਸਾਰੇ ਆਲ ਓਵਰ ਨੇ। ਆ ਲਓ, duppata ਚੈੱਕ ਕਰ ਲਓ, ਬਹੁਤ ਸੋਹਣਾ ਗ੍ਰੀਨ ਜਿਹਾ ਕਲਰ ਆ। ਬਣੇ ਹੋਏ ਪੀਸ ਦੀ ਲੁੱਕ ਕੁਛ ਇਦਾਂ ਆਊਗੀ।
ਆ ਲਓ, ਸਾਰੇ ਬ੍ਰਾਂਡ ਦੇ ਆਰਟੀਕਲ ਨੇ, ਬ੍ਰਾਂਡਿੰਗ ਦਾ ਟੈਗ ਮਿਲੂਗਾ, ਬ੍ਰਾਂਡਿੰਗ ਦੀ ਸਾਰੀ ਸਟੈਂਪਿੰਗ ਮਿਲੂਗੀ। ਬਹੁਤ ਵਧੀਆ ਸਾਰੀ ਕਲੈਕਸ਼ਨ ਆ। ਲਓ ਜੀ, ਦੇਖੋ, ਪ੍ਰਿੰਟਿੰਗ ਚੈੱਕ ਕਰੋ ਕਿੰਨੀ ਸੋਹਣੀ ਆ। ਆਏ ਆ ਵੀ ਖਿਲ ਕੇ ਪ੍ਰਿੰਟਿੰਗ ਆਉਂਦੀ ਆ ਜਦੋਂ ਸੂਟ ਖੋਲਦੇ ਆ, ਤੇ ਪਾਏ ਹੋਏ ਤਾਂ ਦੇਖੋ ਜਦੋਂ ਇਹਨਾਂ ਨੇ ਤਿਆਰ ਹੋਣਾ ਤਾਂ ਕਿੰਨੇ ਸੋਹਣੇ ਲੱਗਣੇ ਨੇ। ਹਰੇਕ ਸੂਟ ਦੀ ਆਪਣੀ ਇੱਕ ਅਲੱਗ ਜੀ ਗ੍ਰੇਸ ਆ। ਆ ਲਓ ਜੀ, ਲੈਮਨ ਜਿਹਾ ਸ਼ੇਡ ਆ ਇਹ, ਲੈਮਨ ਜਿਹੇ ਸ਼ੇਡ ਦੇ ਉੱਪਰ ਸਾਰੀ ਪ੍ਰਿੰਟਿੰਗ ਹੋਈ ਆ ਤੇ ਸਾਰੀ ਡਿਜੀਟਲ ਪ੍ਰਿੰਟਿੰਗ ਆ। ਡਿਜੀਟਲ ਦੇ ਨਾਲ ਸੇਮ ਦੁਪੱਟੇ ਲੱਗੇ ਹੋਏ ਨੇ। ਲਓ ਜੀ, ਆਹ ਵਾਲਾ ਸੈੱਟ ਆਪਣੇ ਕੋਲ ਰਿਪੀਟ ਆ ਫੋਇਲ ਪ੍ਰਿੰਟਿੰਗ ਦੇ ਉੱਪਰ। ਆ ਲਓ ਜੀ, ਪਿੰਕ ਕਲਰ ਦਾ, ਸਕਿਨ ਕਲਰ ਦੀ ਪ੍ਰਿੰਟਿੰਗ ਹੋਈ ਆ, ਨਾਲ ਸੇਮ ਵਿਸਕੋਸ muslin ਦੇ ਦੁਪੱਟੇ ਲੱਗੇ ਹੋਏ ਆ। ਬਿਲਕੁਲ ਹੀ ਸੌਫਟ ਵਾਲੇ ਸਾਰੇ ਦੁਪੱਟੇ ਨੇ ਇਹਨਾਂ ਦੇ ਨਾਲ। ਦੋ ਕਲਰ ਮਿਲਣਗੇ ਇਹਦੇ ਵਿੱਚ, ਇੱਕ ਫਰੋਜ਼ੀ ਸ਼ੇਡ ਆ ਜੀ, ਇੱਕ ਪਿੰਕ ਸ਼ੇਡ ਆ। ਆ ਲਓ, ਇਹ ਹੈਗਾ ਇਹਦਾ ਸੈਕਿੰਡ ਕਲਰ, ਨਾਲ ਸੇਮ ਫਰੋਜ਼ੀ ਹੋਈ duppata ਮਿਲੂਗਾ ਇਹਦੇ ਨਾਲ। ਲਓ ਜੀ, ਇੱਕ ਕਨਸੈਪਟ ਹੋਰ ਆ ਜੀ ਨਿੱਕੀ ਨਿੱਕੀ ਬੂਟੀ ਦਾ, ਇਹਦੇ ਵਿੱਚ ਤਿੰਨ ਕਲਰ ਮਿਲਣਗੇ ਤੁਹਾਨੂੰ।
कितनी गलत बात है। कोई बात ही नहीं, चार हो। सही है वो बाहर।
ਬਲੂ ਕਲਰ ਦੇ ਉੱਪਰ ਆ, ਬਿਲਕੁਲ ਹੀ ਛੋਟਾ ਛੋਟਾ ਪ੍ਰਿੰਟ ਬਣਿਆ, ਬਹੁਤ ਸੋਹਣਾ, ਨਾਲ ਵਿਸਕੋਸ muslin ਦਾ ਹੀ duppata. ਦੁਪੱਟਿਆਂ ਨਾਲ ਸੂਟਾਂ ਦੀ ਲੁੱਕ ਬਹੁਤ ਸੋਹਣੀ ਆ।
घर में गेस्ट भी आ गए वाले, तो मैंने बोला हिंदी होगी तो हिंदी खाओ।
ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ ਤਿੰਨ। ਇੱਕ ਮਿਲੂਗਾ ਜੀ ਗ੍ਰੀਨ ਕਲਰ, ਇੱਕ ਮਿਲੂਗਾ ਜੀ ਇਹਦੇ ਵਿੱਚ ਬਲੈਕ ਕਲਰ। ਤਿੰਨੇ ਦੇ ਤਿੰਨੇ ਕਲਰ ਬਹੁਤ ਸੋਹਣੇ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਪੂਰੀ ਵਧੀਆ, ਬਹੁਤ ਸੋਹਣੇ ਡਿਜ਼ਾਈਨਾਂ ਦੇ ਨਾਲ ਆਈ ਹੈ। ਲਿਮਟਿਡ ਜਿਹਾ ਸਟਾਕ ਆਉਂਦਾ ਕਿਉਂਕਿ ਆਪਾਂ ਚੁਣ ਚੁਣ ਕੇ ਸੂਟ ਲੈ ਕੇ ਆਉਂਦੇ ਆ, ਇਹ ਨਹੀਂ ਹੈਗਾ ਕਿ ਸਾਰੇ ਦੇ ਸਾਰੇ ਹੀ ਚੱਕ ਲਿਆਉਂਦੇ ਆ। ਜੋ ਪ੍ਰਿੰਟਿੰਗ, ਜੋ ਯਾਨੀ ਕਿ ਡਿਜ਼ਾਈਨਿੰਗ ਸਾਨੂੰ ਪੂਰੀ ਸੁਪਰ ਲੱਗਦੀ ਆ, ਉਹ ਵਾਲੀ ਡਿਜ਼ਾਈਨਿੰਗ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਆ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ।
ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਆਪਣਾ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਅੱਗੇ ਹੋਰ ਕੀ ਦੇਖਣ ਨੂੰ ਚਾਹੀਦਾ, ਕਿੱਦਾਂ ਦੇ ਤੁਸੀਂ ਸੂਟ ਦੇਖਣਾ ਚਾਹੁੰਦੇ ਹੋ, ਕੋਈ ਹੋਰ ਨਿਊ ਵੈਰਾਈਟੀ ਜਿੱਦਾਂ ਦੀ ਤੁਹਾਡੀ ਚੋਇਸ ਆ। ਆਪਾਂ ਨਾਲ ਦੀ ਨਾਲ ਹਰ ਭੈਣ ਦੀ ਚੋਇਸ ਨੂੰ ਮੈਂ ਦੇਖਦੀ ਹੁੰਦੀ ਆ, ਕਮੈਂਟ ਵੀ ਤੁਹਾਡੇ ਪੜ੍ਹਦੀ ਆ। ਬਾਕੀ ਤੁਸੀਂ ਮੈਨੂੰ ਸਿੱਧਾ WhatsApp ਤੇ ਵੀ ਮੈਸੇਜ ਕਰ ਸਕਦੇ ਹੋ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।